Singh ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।